ਪ੍ਰਧਾਨ ਸਾਹਿਬ, ਇੱਕ ਨਾ ਤੁਹਾਡੇ ਪਾਰਟੀ ਵੱਲੋਂ ਚਿੱਠੀ ਦਿੱਤੀ ਜਾਂਦੀ ਹੈ, ਜਿੱਦਾਂ ਹੁਣ ਟਰੰਪ ਸਰਕਾਰ ਵੱਲੋਂ ਜਹਾਜ਼ ਭਰ ਭਰ ਕੇ ਭੇਜੇ ਗਏ, ਤੁਹਾਡੀ ਇੱਕ ਚਿੱਠੀ 'ਚ ਅਜਿਹਾ ਕੀ ਆ ਵੀ ਤੁਹਾਡੇ ਬੰਦੇ ਨੂੰ ਕੋਈ ਆਂਚ ਤੱਕ ਨਹੀਂ ਆਈ?
ਇਹ ਚਿੱਠੀ 300 ਪੇਜਾਂ ਦੀ ਹੈ ਤੇ ਇਹਨਾਂ ਨੂੰ ਦੇਖ ਕੇ ਕੋਈ ਵੀ ਮੁਲਕ ਇਸ ਨੂੰ ਨਾ ਨਹੀਂ ਕਰ ਸਕਦਾ ਹੈਗਾ।
ਸੁਖਬੀਰ ਸਿੰਘ ਬਾਦਲ ਨੂੰ ਜਿਹੜੀ ਸਜ਼ਾ ਦਿੱਤੀ ਗਈ ਪੰਥ ਵਿੱਚੋਂ, ਕੀ ਉਸ ਸਜ਼ਾ ਨਾਲ ਸਹਿਮਤ ਹੋ ਤੁਸੀਂ?
ਹਾਂ, ਜੇ ਅਕਾਲ ਤਖਤ ਸਾਹਿਬ ਨੇ ਦਿੱਤੀ ਹੈ ਸਜ਼ਾ, ਫਿਰ ਮੇਰਾ ਤਾਂ ਖਿਆਲ ਹੈ ਕਿ ਬਿਲਕੁਲ ਠੀਕ ਦਿੱਤੀ ਹੈ।
ਤੇ ਪ੍ਰਧਾਨ ਸਾਹਿਬ, ਇੱਕ ਇਹ ਵੀ ਗੱਲ ਆ ਕਿ ਪੰਥ ਨੂੰ ਦੁਬਾਰਾ, ਕੌਮ ਨੂੰ ਦੁਬਾਰਾ ਇਕਜੁੱਟ ਕਰਨ ਲਈ ਕੀ ਸਰਬੱਤ ਖਾਲਸਾ ਦਾ ਬੁਲਾਇਆ ਜਾਣਾ ਚਾਹੀਦਾ?
ਜੇ ਮੈਨੂੰ ਸਾਰੇ ਕਹਿਣਗੇ ਤਾਂ ਫਿਰ ਆਪਾਂ ਕਰ ਦਾਂਗੇ। ਐ ਵੀ ਇਹ ਹਵਾ ਦੇ ਵਿੱਚ ਤਲਵਾਰ ਵਾਹਣੀ ਤਾਂ ਕੋਈ ਫਾਇਦਾ ਨਹੀਂ।
ਕਿਸਾਨਾਂ ਨੂੰ ਦਿੱਲੀ ਜਾਣ ਤੋਂ ਰੋਕਿਆ ਜਾਂਦਾ ਬੀਜੇਪੀ ਵੱਲੋਂ ਤੇ ਕਿਸਾਨਾਂ ਨੂੰ ਚੰਡੀਗੜ੍ਹ ਜਾਣ ਤੋਂ ਰੋਕਿਆ ਜਾਂਦਾ ਭਗਵੰਤ ਮਾਨ ਵੱਲੋਂ, ਤੇ ਕਿਸਾਨ ਹੁਣ ਕਿੱਥੇ ਜਾਣ?
ਜਿਹੜਾ ਲੀਡਰ ਹੁੰਦਾ ਉਹ ਜਰਨੈਲ ਹੁੰਦਾ ਹੈ।
ਜੀ।
ਉਹ ਜੇ ਇੱਕ ਪਾਸੇ ਨਾ ਜਾ ਸਕੇ ਤੇ ਉਹ ਦੂਜਾ ਫਰੰਟ ਖੋਲ੍ਹ ਲੈਂਦਾ। ਹੁਣ ਵਾਹਗੇ ਦਾ ਫਰੰਟ ਖੋਲ੍ਹ ਲੈਣ, ਕੀ ਪਾਕਿਸਤਾਨ ਦਾ ਬਾਰਡਰ ਖੋਲ੍ਹ ਲੈਣ?
ਮਾਨ ਸਾਹਿਬ, ਇੱਕ ਇਹ ਵੀ ਗੱਲ ਆ, ਸਰਬਜੀਤ ਸਿੰਘ ਖਾਲਸਾ ਉਹਨਾਂ ਨੇ ਜਦੋਂ ਵੋਟਾਂ ਸੀਗੀਆਂ, ਵੋਟਾਂ ਤੋਂ ਪਹਿਲਾਂ ਉਹਨਾਂ ਨੇ ਖੂਬ ਇਸ ਚੀਜ਼ ਨੂੰ ਮੰਨਿਆ, ਪਰ ਜਦੋਂ ਉਹ ਜਿੱਤ ਜਾਂਦੇ ਨੇ ਉਸ ਤੋਂ ਬਾਅਦ ਉਹ ਖਾਲਿਸਤਾਨ ਦੀ ਗੱਲ ਵੀ ਨਕਾਰ ਦਿੰਦੇ।
ਹਾਂ, ਫਿਰ ਇਹ ਤਾਂ ਕਮਜ਼ੋਰੀ ਹੈ ਕਿ ਹਕੂਮਤ ਦੇ ਨਾਲ ਜਿਹੜੇ ਸਿੱਖ ਜਿੱਤਦੇ ਆ ਤੇ ਹਕੂਮਤ ਨਾਲ ਸੁਲ੍ਹਾ ਕਰ ਲੈਂਦੇ ਹੈ, ਫਿਰ ਉਹਨਾਂ ਦੀ ਜ਼ਮੀਰ ਮਰ ਜਾਂਦੀ ਹੈ ਤੇ ਲੋਕਾਂ ਦੇ ਵਿੱਚ ਵੀ ਆਉਣ ਜੋਗੇ ਨਹੀਂ ਰਹਿੰਦੇ ਹੈਗੇ ਉਹ।
ਮਾਨ ਸਾਹਿਬ, ਇੱਕ ਇਹ ਜ਼ਰੂਰ ਦੱਸਿਓ, ਜਿੱਦਾਂ ਸਿੱਖਾਂ ਦੇ ਜਥੇਦਾਰਾਂ ਨੂੰ ਹਟਾਇਆ ਜਾ ਰਿਹਾ ਵਾ, ਕਿ ਸਿੱਖਾਂ ਦੇ ਆਉਣ ਵਾਲੇ ਭਵਿੱਖ ਲਈ ਇਹ ਖਤਰਾ ਨਹੀਂ?
ਖਤਰਾ ਤਾਂ ਹੈ, ਪਰ ਮੇਰਾ ਮਤਲਬ ਪੁਰਾਣੇ ਬੁੱਢੇ 14-14 ਸਾਲਾਂ ਦੇ ਐਸਜੀਪੀਸੀ ਦੇ ਮੈਂਬਰ ਹੈ, ਉਹਨਾਂ ਨੂੰ ਪਤਾ ਹੀ ਨਹੀਂ ਕਿ ਦੁਨੀਆ ਦੇ ਵਿੱਚ ਕੀ ਹੋ ਰਿਹਾ ਤੇ ਕੀ ਇਹ ਦੁਨੀਆ ਚਾਹੁੰਦੀ ਹੈ।
ਨਵਾਂ ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਦੇ ਵੱਲੋਂ ਬਣਾਇਆ ਜਾ ਰਿਹਾ। ਤੁਹਾਡੇ ਸ਼੍ਰੋਮਣੀ ਅਕਾਲੀ ਦਲ ਨੇ ਬੜੀਆਂ ਘਾਲਣਾਂ ਘਾਲੀਆਂ ਨੇ, ਤੁਹਾਡੇ ਨਾਲ ਜੁੜਨ ਦੀ ਬਜਾਏ ਅਲੱਗ ਸ਼੍ਰੋਮਣੀ ਦਲ ਕਿਉਂ ਬਣਾਇਆ ਜਾ ਰਿਹਾ?
ਉਹਨਾਂ ਦਾ ਜੇ ਚਿੱਤ ਕਰਦਾ, ਆਜ਼ਾਦੀ ਹੈ, ਜਿੱਥੇ ਮਰਜ਼ੀ ਆਪਣਾ ਬਣਾਉਣ।
ਜਦੋਂ ਸੋਚ ਇੱਕ ਹੈਗੀ ਹੈ ਮਾਨ ਸਾਹਿਬ, ਫਿਰ?
ਨਹੀਂ, ਸੋਚ ਨਹੀਂ, ਉਹਨਾਂ ਨੇ ਕਿਹਾ ਕਿ ਅਸੀਂ ਖਾਲਿਸਤਾਨ ਦੇ ਵਿੱਚ ਨਹੀਂ ਮੰਨਦੇ ਹੈਗੇ।
ਖਾਲਿਸਤਾਨ ਦਾ ਸਮਰਥਨ ਅੱਜ ਵੀ ਕਰਦੇ ਹੋ ਮਾਨ ਸਾਹਿਬ?
ਕਦੋਂ ਮੈਂ ਛੱਡੇਗਾ? ਮੈਂ ਤਾਂ ਮਰ ਜੂੰਗਾ ਜੇ ਮੈਂ ਛੱਡ ਗਿਆ। ਜਿਹੜੀ ਅਸਲੀ ਸਿੱਖ ਹੈ ਨਾ, ਉਹ ਜਦੋਂ ਬੀਜੇਪੀ, ਕਾਂਗਰਸ ਤੇ ਆਮ ਪਾਰਟੀ ਨਾਲ ਰਲ ਜਾਣ, ਉਹਨਾਂ ਨੂੰ ਸਿੱਖੀ ਦੇ ਵਿੱਚ ਸ਼ਾਮਲ ਹੀ ਨਹੀਂ ਕਰਦੇ ਹੈਗੇ।
ਨਸ਼ਿਆਂ ਤੇ ਪਿਛਲੇ ਦਿਨੀਂ ਵੱਡੀ ਕਾਰਵਾਈ ਸੂਬਾ ਸਰਕਾਰ ਵੱਲੋਂ ਕੀਤੀ ਜਾ ਰਹੀ ਹੈ, ਕੀ ਤੁਸੀਂ ਉਸ ਕਾਰਵਾਈ ਤੋਂ ਸੰਤੁਸ਼ਟ ਹੋ? ਤੁਹਾਨੂੰ
ਨਹੀਂ, ਇਹ ਉਹਨਾਂ ਦੇ ਜਿੰਨਾ ਚਿਰ ਅਦਾਲਤ ਹੁਕਮ ਨਹੀਂ ਦਿੰਦੀ, ਉਹਨਾਂ ਦੇ ਘਰ ਨਹੀਂ ਢਾਏ ਜਾ ਸਕਦੇ, ਨਾ ਉਹਨਾਂ ਨੂੰ ਗੋਲੀ ਨਾਲ ਮਾਰਿਆ ਜਾ ਸਕਦਾ ਹੈਗਾ, ਉਹ ਗ੍ਰਿਫਤਾਰ ਹੋ ਸਕਦੇ ਹੈ।